ਆਮ ਪਾਰਟੀ ਦੇ ਵਿੱਚ ਵਾਧਾ ਹੋਇਆ ਪਰਿਵਾਰ ਦਾ ਕੁਲਦੀਪ ਸਿੰਘ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਕਿੱਦਾਂ ਦੇਖ ਰਹੇ ਹੋ, ਪਰਿਵਾਰ ਦੇ ਵਿੱਚ ਵਾਧਾ ਹੁੰਦਾ ਪਿਆ ਜੀ?
ਬਹੁਤ ਜ਼ਬਰਦਸਤ, ਬਹੁਤ ਵਧੀਆ ਲੱਗਾ। ਸਰਦਾਰ ਤਲਬੀਰ ਸਿੰਘ ਗਿੱਲ ਸਾਡੇ ਵਰਗੇ ਆਮ ਘਰ ਦੇ ਮੁੰਡੇ ਆਪਣੀ ਮਿਹਨਤ ਨਾਲ ਉਹ ਅਕਾਲੀ ਦਲ 'ਚ ਏਡੇ ਵੱਡੇ ਲੀਡਰ ਬਣੇ। ਜਿੱਦਾਂ ਉਹਨਾਂ ਨੇ ਤੁਹਾਨੂੰ ਦੱਸਿਆ ਕਿ ਉਹਨਾਂ ਨੂੰ ਇਤਮਾਨ ਨਹੀਂ ਮਿਲਿਆ ਉੱਥੋਂ, ਔਰ ਅਸੀਂ ਦੋਵੇਂ ਜਣੇ ਰਲ ਕੇ Amritsar ਦੀ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿੱਤਦੇ ਹਾਂ।
ਚੈਲੰਜ ਕਿਹਨੂੰ ਹੈਗਾ ਹੁਣ?
ਮੈਨੂੰ ਲੱਗਦਾ ਨਹੀਂ ਕਿਸੇ ਨੂੰ ਨਹੀਂ, ਜਿੱਤਾਂਗੇ। ਹਾਂ, ਜਿੱਤ ਜਾ ਆਰਾਮ ਨਾਲ।
ਤਲਬੀਰ ਜੀ ਨੇ ਕਿਹੜੇ ਕਿਹੜੇ ਦੁੱਖ ਸਾਂਝੇ ਕੀਤੇ ਨੇ?
ਨਹੀਂ ਨਹੀਂ, ਕੋਈ ਨਹੀਂ, ਉਹ ਕੋਈ ਚੀਜ਼ਾਂ ਦੱਸੀ ਦੀਆਂ ਨਹੀਂ।
ਪਰ ਹੁਣ ਤਿਆਰੀ ਕਿੱਦਾਂ ਜੀ?
ਜਿਹੜੇ ਦੱਸਣ ਵਾਲੇ ਤੁਹਾਨੂੰ ਨਾ ਆਪ ਹੀ ਦੱਸਦੇ।
ਹੁਣ ਤਿਆਰੀ ਕਿੱਦਾਂ ਜੀ?
ਬਹੁਤ ਵਧੀਆ ਤਿਆਰੀ, ਬਹੁਤ ਬਿਲਕੁਲ।
ਪਿੰਡਾਂ ਦੇ ਵਿੱਚ ਵਿਚਰਦੇ ਪਏ ਤੁਸੀਂ
ਕੱਲ ਮਜੀਠੇ ਨਾਲੇ ਚੱਲੇ, ਹਾਂ, ਭਲਕੇ Amritsar, ਹਾਂ ਬਿਲਕੁਲ, ਬਾਬੇ ਦੀ ਕਿਰਪਾ ਪੂਰੀ। ਚਲੋ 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 ਚਲੋ।
ਤੇ ਲੋਕ- ਲੋਕਾਂ 'ਚ ਤੁਸੀਂ ਵਿਚਰੇ, ਮੁੱਢਲੀਆਂ ਮੁਸ਼ਕਲਾਂ ਲੋਕ ਕੀ ਦੱਸ ਰਹੇ ਨੇ?
ਨਹੀਂ ਨਹੀਂ, ਉਹ ਮੁਸ਼ਕਿਲਾਂ ਤੇ Amritsar ਦੀਆਂ ਬਹੁਤ ਨੇ, ਪਰ ਇਹਨੂੰ ਠੀਕ ਕਰਨਾ ਉਹ ਸਾਡੀ ਡਿਊਟੀ, ਉਹ ਕਰਾਂਗੇ ਅਸੀਂ, ਵਧੀਆ ਢੰਗ ਨਾਲ ਕਰਾਂਗੇ, ਕੋਈ ਚੱਕਰ।
ਕਿੰਨੀ ਲੀਡ ਦੇ ਨਾਲ ਜਿੱਤ ਸਕਦੇ ਹੋ?
ਮੈਨੂੰ ਲੱਗਦਾ ਢਾਈ ਤੋਂ ਢਾਈ ਤੋਂ ਤਿੰਨ ਲੱਖ ਦੀ ਲੀਡ ਹੋਊ।
ਪਰਿਵਾਰ 'ਚ ਵਾਧਾ
ਅਜੇ ਹੋਰ ਹੋਣਾ, ਅਜੇ ਹੋਰ ਹੋਊਗਾ, ਅਜੇ ਹੋਰ ਹੋਊਗਾ, ਦੋ ਤਿੰਨ ਦਿਨ ਰੁਕ ਜਾਓ।
ਵਾਧਾ ਹੋ ਸਕਦਾ ਪਰਿਵਾਰ ਦੇ ਵਿੱਚ। ਵਰਕਰਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਜੀ?
ਮੈਂ ਕਿਹਾ ਵਰਕਰਾਂ ਨੂੰ ਅਪੀਲ ਇਹ ਆ ਵੀ ਤਕੜੇ ਹੋ ਕੇ ਕੰਮ ਕਰੋ। ਅਜੇ ਹੋਰ ਕਈ ਬਹੁਤ ਵਧੀਆ ਆਗੂ ਜਿਹੜੇ ਆ, ਉਹ ਹੋਰ ਵੀ ਆਉਣਗੇ, ਬਹੁਤ ਵਧੀਆ।
ਕੁਲਦੀਪ ਸਿੰਘ ਧਾਲੀਵਾਲ ਜੋ ਕਿ ਚੋਣ ਮੈਦਾਨ ਦੇ ਵਿੱਚ ਹੈਗੇ ਨੇ, ਜਿਹੜੇ ਕਹਿ ਰਹੇ ਨੇ ਕਿ ਢਾਈ ਤੋਂ ਤਿੰਨ ਲੱਖ ਲੀਡ ਦੇ ਨਾਲ ਉਹ ਜਿੱਤਣਗੇ ਤੇ ਆਮ ਪਾਰਟੀ ਦੀ ਜਿਹੜੀ ਐਮਪੀ ਦੀ ਸੀਟ ਆ ਉਹ ਜਿੱਤਣਗੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.